ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਭੈਣ ਹਰ ਰੋਜ਼ ਮੈਸੇਜ ਕਰਦੇ ਆ ਕਿ ਮੇਰਾ ਅੰਮ੍ਰਿਤ ਛਕਿਆ ਹੋਇਆ ਤੇ ਮੇਰੇ ਘਰ ਵਿੱਚ ਕੋਈ ਪ੍ਰੋਬਲਮ ਆ, ਮੈਂ ਅੰਮ੍ਰਿਤ ਰੱਖਾਂ ਜਾਂ ਛੱਡਾਂ? ਹਰ ਰੋਜ਼ ਮੈਸੇਜ ਆ ਰਿਹਾ। ਤੇ ਮੈਂ ਕਿਉਂਕਿ ਉਹਨਾਂ ਨਾਲ ਦੀਆਂ ਹੋਰ ਵੀ ਬਹੁਤ ਸੰਗਤਾਂ ਨੇ। ਵਾਹਿਗੁਰੂ ਜੀ, ਪਹਿਲੀ ਤਾਂ ਗੱਲ, ਅੰਮ੍ਰਿਤ ਦੀ ਦਾਤ ਸਾਡੀ ਮਰਜ਼ੀ ਨਾਲ ਨਹੀਂ ਸਾਨੂੰ ਮਿਲਦੀ। ਗੁਰੂ ਸਾਹਿਬ ਕਿਰਪਾ ਕਰਦੇ ਆ, ਸਾਡੇ ਤੇ ਤਰਸ ਕਰਦੇ ਆ, ਤਾਂ ਜਾ ਕੇ ਸਾਨੂੰ ਅੰਮ੍ਰਿਤ ਦੀ ਦਾਤ ਮਿਲਦੀ ਆ। ਤੇ ਰਹੀ ਗੱਲ ਅੰਮ੍ਰਿਤ ਛੱਡਣ ਦੀ, ਅਸੀਂ ਅੰਮ੍ਰਿਤ ਨਹੀਂ ਛੱਡ ਸਕਦੇ। ਅੰਮ੍ਰਿਤ ਸਾਨੂੰ ਛੱਡ ਸਕਦਾ, ਗੁਰੂ ਸਾਨੂੰ ਛੱਡ ਸਕਦਾ, ਪਰ ਅਸੀਂ ਨਹੀਂ। ਪਰ ਹਾਂ, ਬੱਚਾ ਲੱਖ ਗਲਤੀਆਂ ਕਰ ਲੇ, ਮਾਪੇ ਕਦੇ ਬਾਂਹ ਨਹੀਂ ਛੱਡਦੇ ਹੁੰਦੇ, ਗੁਰੂ ਕਦੇ ਬਾਂਹ ਨਹੀਂ ਛੱਡਦਾ ਹੁੰਦਾ। ਤੇ ਅੰਮ੍ਰਿਤ ਛੱਡਣ ਦੀ ਗੱਲ ਨੂੰ ਮਹਾਂਪੁਰਖ ਕਹਿੰਦੇ ਸੀ, ਜੇ ਕੋਈ ਸਿੱਖ ਕਹਿੰਦਾ ਸੀ ਨਾ ਮੈਂ ਅੰਮ੍ਰਿਤ ਛੱਡਣਾ, ਮੈਂ ਕੇਸ ਕਤਲ ਕਰਵਾ ਦੇਣੇ ਆ, ਮੈਂ ਕਕਾਰ ਉਤਾਰ ਦੇਣੇ ਆ, ਤਾਂ ਉਹ ਇਹ ਕਹਿੰਦੇ ਸੀ ਕਿ ਜਦੋਂ ਪੰਜ ਪਿਆਰੇ ਅੰਮ੍ਰਿਤ ਛਕਾਉਂਦੇ ਨੇ, ਅੰਮ੍ਰਿਤ ਦੀ ਦਾਤ ਦਿੰਦੇ ਨੇ, ਤਾਂ ਉਸ ਸਮੇਂ ਪੰਜ ਚੂਲੇ ਅੰਮ੍ਰਿਤ ਦੇ ਕੇਸਾਂ ਵਿੱਚ ਪਾਏ ਜਾਂਦੇ ਆ, ਪੰਜ ਚੂਲੇ ਸਾਨੂੰ ਛਕਾਏ ਜਾਂਦੇ ਆ ਤੇ ਪੰਜ ਚੂਲੇ ਸਾਡੇ ਨੇਤਰਾਂ ਦੇ ਵਿੱਚ ਅੰਮ੍ਰਿਤ ਦੇ ਛਿੱਟੇ ਮਾਰੇ ਜਾਂਦੇ ਆ। ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਰੇ ਕਹਿੰਦੇ ਆ ਤੇ ਗੁਰੂ ਦਾ ਸਿੱਖ ਮਹਾਰਾਜ ਸਾਹਿਬ ਜੀ ਦੀ ਹਜ਼ੂਰੀ ਵਿੱਚ ਇਹ ਕਬੂਲ ਕਰਦਾ ਕਿ ਮੈਂ ਗੁਰੂ ਦਾ ਹੋ ਗਿਆ ਤੇ ਵਕਤ ਆਉਣ ਤੇ ਮੇਰਾ ਆਪਣਾ ਆਪ ਵੀ ਮੇਰੀ ਕੌਮ ਲਈ, ਮੇਰੇ ਗੁਰੂ ਦੇ ਲਈ ਕੁਰਬਾਨ ਹੋਊਗਾ। ਇਹ ਗੁਰੂ ਦੇ ਸਿੱਖ ਦਾ ਪ੍ਰਣ ਹੁੰਦਾ ਆਪਣੇ ਗੁਰੂ ਦੇ ਨਾਲ। ਤੇ ਕੋਈ ਵਿਰਲੇ ਇਸ ਗੱਲ ਨੂੰ ਯਾਦ ਰੱਖਦੇ ਆ ਕਿ ਸਮਾਂ ਆਉਣ ਤੇ ਜੇ ਸਰੀਰ ਦੇ ਵਿੱਚ ਸਵਾਸ ਆ ਤੇ ਕਿਤੇ ਲੋੜ ਪੈ ਗਈ ਤੇ ਪੰਥ ਦੇ ਲਈ ਇਹ ਜਿੰਦ ਜਾਨ ਲੇਖੇ ਲਾਉਣੀ ਆ, ਬਾਕੀ ਸਭ ਕੁਝ ਉਸ ਤੋਂ ਬਾਅਦ ਚ ਆ। ਤੇ ਭੈਣ ਮੇਰੀਏ, ਕਕਾਰ ਉਤਾਰ ਸਕਦੇ ਆ ਅਸੀਂ। ਤੇ ਮਹਾਂਪੁਰਖ ਕਹਿੰਦੇ ਸੀ ਕਿ ਜਿਨ੍ਹਾਂ ਨੇਤਰਾਂ ਦੇ ਵਿੱਚ, ਜਿਨ੍ਹਾਂ ਅੱਖੀਆਂ ਦੇ ਵਿੱਚ ਪੰਜ ਪਿਆਰਿਆਂ ਨੇ ਅੰਮ੍ਰਿਤ ਦੇ ਛਿੱਟੇ ਮਾਰੇ ਆ ਨਾ, ਤੇ ਫਿਰ ਉਹ ਨੇਤਰ ਵੀ ਕੱਢ ਕੇ ਸਾਨੂੰ ਦੇ ਦਿਓ। ਠੀਕ ਆ? ਅਸੀਂ ਕਕਾਰ ਲਾਹ ਕੇ ਸੋਚਦੇ ਹਾਂ ਕਿ ਅਸੀਂ ਅੰਮ੍ਰਿਤ ਛੱਡਤਾ। ਨਹੀਂ, ਅੰਮ੍ਰਿਤ ਇੱਕ ਐਸੀ ਦਾਤ ਆ ਜੋ ਸਾਡੀ ਰੂਹ ਦੇ ਵਿੱਚ ਵਸ ਜਾਂਦੀ ਆ। ਕਿਸੇ ਨਾ ਕਿਸੇ ਜਨਮ ਦੀ, ਪੂਰਬਲੇ ਜਨਮ ਦੀ ਕੋਈ ਕੀਤੀ ਹੋਈ ਕਮਾਈ ਜਾਗਦੀ ਆ ਤੇ ਤਾਂ ਜਾ ਕੇ ਇਹ ਅੰਮ੍ਰਿਤ ਦੀ ਦਾਤ ਮਿਲਦੀ ਆ, ਐਵੇਂ ਨਹੀਂ ਮਿਲਦੀ। ਅਸੀਂ ਇਹਨੂੰ ਐਵੇਂ ਸਮਝ ਲੈਂਦੇ ਵੀ ਸ਼ਾਇਦ ਮੈਂ ਅੰਮ੍ਰਿਤ ਛਕਿਆ। ਨਹੀਂ, ਆਪਾਂ ਅੰਮ੍ਰਿਤ ਛਕ ਹੀ ਨਹੀਂ ਸਕਦੇ।
ਜਿੰਨਾ ਚਿਰ ਮਹਾਰਾਜ ਸਾਹਿਬ ਦੀ ਦ੍ਰਿਸ਼ਟੀ ਨਾ ਨਾ ਸਾਡੇ ਤੇ ਪਵੇ, ਮਹਾਰਾਜ ਸਾਹਿਬ ਤਰਸ ਨਾ ਨਾ ਕਰਨ, ਮਹਾਰਾਜ ਸਾਹਿਬ ਕਿਰਪਾ ਨਾ ਨਾ ਕਰਨ, ਸਾਡੀ ਕੋਈ ਹਸਤੀ ਨਹੀਂ ਕਿ ਅਸੀਂ ਪੰਜ ਪਿਆਰਿਆਂ ਦੇ ਪੇਸ਼ ਹੋ ਸਕੀਏ ਤੇ ਅਸੀਂ ਅੰਮ੍ਰਿਤ ਛਕ ਸਕੀਏ। ਹਾਂ, ਅਸੀਂ ਇਹ ਅਰਦਾਸ ਜ਼ਰੂਰ ਕਰਨੀ ਆ ਕਿ ਮਹਾਰਾਜ ਸਾਹਿਬ ਕਿਰਪਾ ਕਰੋ, ਜੇ ਲਾਈ ਆ ਤਾਂ ਨਿਭਾ ਦਿਓ। ਅਸੀਂ ਇੰਨੇ ਜੋਗੇ ਨਹੀਂ ਆ ਕਿ ਅਸੀਂ ਤੁਹਾਡੇ ਨਾਲ ਨਿਭਾ ਸਕੀਏ। ਮਹਾਰਾਜ ਸਾਹਿਬ, ਮੈਂ ਤਾਂ ਵਾਹਿਗੁਰੂ ਵੀ ਨਹੀਂ ਕਹਿ ਸਕਦਾ ਇੱਕ ਵਾਰੀ, ਨਹੀਂ ਕਹਿ ਸਕਦੀ ਇੱਕ ਵਾਰੀ। ਵਾਹਿਗੁਰੂ ਵੀ ਅਸੀਂ ਤਾਂ ਕਹਿ ਸਕਦੇ ਹਾਂ ਜਦੋਂ ਮਹਾਰਾਜ ਸਾਹਿਬ ਦੀ ਕਿਰਪਾ ਹੋਵੇ ਤਾਂ। ਨਹੀਂ, ਅਸੀਂ ਵਾਹਿਗੁਰੂ ਵੀ ਆਪਣੀ ਮਰਜ਼ੀ ਨਾਲ ਨਹੀਂ ਕਹਿੰਦੇ। ਜੇ ਅਸੀਂ ਕਹੀਏ ਨਾ ਕਿ ਅਸੀਂ ਇੰਨਾ ਨਾਮ ਜਪਦੇ ਹਾਂ, ਇੰਨਾ ਸਿਮਰਨ ਕਰਦੇ ਹਾਂ, ਅਸੀਂ ਇੰਨੇ ਵਜੇ ਉੱਠਦੇ ਹਾਂ, ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ, ਨਹੀਂ, ਗੁਰੂ ਸਾਹਿਬ ਆਪ ਉਠਾਉਂਦੇ ਨੇ, ਮਹਾਰਾਜ ਸਾਹਿਬ ਆਪ ਬਿਠਾਉਂਦੇ ਨੇ, ਗੁਰੂ ਸਾਹਿਬ ਆਪ ਚੌਂਕੜਾ ਲਵਾਉਂਦੇ ਨੇ, ਆਪ ਨਿਤਨੇਮ ਕਰਾਉਂਦੇ।